ਬਹੁਤ ਹੀ ਸਤਿਕਾਰਯੋਗ ਪਰਮ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸੰਗਰੂਰ ਆਇਆਂ ਨੂੰ, ਸੰਗਰੂਰ ਆਈ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਮੇਰਾ ਖਿਆਲ ਹੈ ਵੀ ਇੱਕ ਰਿਕਾਰਡ ਤੋੜਤਾ ਤੁਸੀਂ। ਮੰਡੀ ਦੇ ਵਿੱਚ ਨਾ ਬੱਸ ਖੜੀ ਕਰਨ ਨੂੰ ਥਾਂ ਹੈ, ਨਾ ਕਾਰ ਖੜੀ ਕਰਨ ਨੂੰ ਥਾਂ ਹੈ, ਨਾ ਪੰਡਾਲ ਦੇ ਵਿੱਚ ਕਿਤੇ ਬੈਠਣ ਨੂੰ ਥਾਂ ਹੈ, ਨਾ ਖੜਨ ਨੂੰ ਥਾਂ ਹੈ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬਹੁਤ ਹੀ ਦਰਵੇਸ਼ ਸੰਤ ਲੌਂਗੋਵਾਲ ਸਾਹਿਬ ਦੀ ਚਾਲੀਵੀਂ ਬਰਸੀ ਆਪਾਂ ਮਨਾ ਰਹੇ ਹਾਂ। ਕਿੰਨੇ ਕੁ ਲੋਕ ਹੋਣਗੇ ਚਾਲੀ ਸਾਲ ਬਾਅਦ ਇਹੋ ਜਿਹਾ ਇਕੱਠ, ਐਡੀ ਵੱਡੀ ਰੌਣਕ ਹੋਵੇ, ਇਹ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਹੜੇ ਪ੍ਰਮਾਤਮਾ ਨੂੰ ਬਹੁਤ ਨੇੜੇ ਹੋ ਕੇ ਤੱਕਦੇ ਨੇ, ਜੋ ਸੰਗਤ ਨੂੰ ਪਿਆਰ ਕਰਦੇ ਨੇ, ਸੰਗਤ ਦੇ ਵਿੱਚ ਰਹਿੰਦੇ ਨੇ, ਕਿਸੇ ਲਾਲਚ 'ਚ ਨਹੀਂ ਆਉਂਦੇ, ਕਿਸੇ ਅਹੁਦਿਆਂ ਮਗਰ ਨਹੀਂ ਜਾਂਦੇ, ਸਿਰਫ ਤੇ ਸਿਰਫ ਸੇਵਾ ਭਾਵਨਾ ਦੀ, ਪਿਆਰ ਦੀ ਭਾਵਨਾ ਲੈ ਕੇ ਚੱਲਦੇ ਨੇ। ਸੋ ਉਸ ਦੀ ਇੱਕ ਮੂਰਤ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ, ਜਿਹੜੇ ਸ਼ੁਰੂ ਤੋਂ ਲੈ ਕੇ ਪੰਜ ਸਾਲ ਤੋਂ ਲੈ ਕੇ ਅਖੀਰਲੇ ਦਮ ਤੱਕ ਉਹ ਲੋਕਾਂ ਦੇ ਲਈ ਲੜਦੇ ਰਹੇ। ਲੋਕਾਂ ਦੇ ਲਈ ਬਹੁਤ ਵੱਡੇ ਵੱਡੇ ਉਹਨਾਂ ਨੇ ਇਲੈਕਸ਼ਨ ਛੱਡਤੀ। ਇਲੈਕਸ਼ਨ ਜੇ ਲੜਾਉਣੀ ਸੀ ਤਾਂ ਲੱਭ ਕੇ ਲਿਆਉਂਦੇ ਸੀ ਕਿ ਸੰਤ ਹਰਚੰਦ ਸਿੰਘ ਨੂੰ ਲੱਭ ਕੇ ਲਿਆਓ, ਉਹਨਾਂ ਤੋਂ ਬਿਨਾਂ ਇਲੈਕਸ਼ਨ ਜਿੱਤੀ ਨਹੀਂ ਜਾਣੀ। ਇਹੋ ਜਿਹੇ ਮਹਾਪੁਰਸ਼ ਇੱਕ ਪਾਸੇ ਅੱਜ ਦੇ ਮਹਾਪੁਰਸ਼ ਨੇ, ਉਹ ਕਹਿੰਦੇ ਨੇ ਜੋ ਮਰਜ਼ੀ ਹੋ ਜਾਏ ਪ੍ਰਧਾਨਗੀ ਨਹੀਂ ਛੱਡਣੀ, ਕੋਈ ਰਹੇ ਜਾਏ ਨਾ ਰਹੇ, ਜ਼ਮਾਨਤਾਂ ਜ਼ਬਤ ਹੋ ਜਾਣ, ਲੋਕ ਨਾਲ ਨਾ ਖੜਨ, ਪਰ ਸਾਡੀ ਪ੍ਰਧਾਨਗੀ ਕਾਇਮ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲ ਸਾਡੇ ਵੱਡੇ ਵੱਡੇ ਕਾਰੋਬਾਰ ਚੱਲਦੇ ਨੇ। ਸੋ ਅੱਜ ਤੁਸੀਂ ਸੰਗਰੂਰ ਵਾਲਿਆਂ ਨੇ ਫੈਸਲਾ ਕਰਤਾ, ਹਮੇਸ਼ਾ ਹੀ ਸੰਗਰੂਰ ਫੈਸਲਾ ਕਰਦਾ ਆਇਆ ਹੈ। ਕੋਈ ਸਮਾਂ ਸੀ ਅੱਠ ਦੀਆਂ ਅੱਠ ਸੀਟਾਂ ਸੰਗਰੂਰ ਦੀਆਂ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿੱਤਦਾ ਸੀ। ਅੱਜ ਵੀ ਤੁਸੀਂ ਇਹ ਫੈਸਲਾ ਕਰਤਾ ਕਿ ਇਹ ਸੀਟ, ਇਹ ਜ਼ਿਲ੍ਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਆਪਣੀ ਲਾਈਨ ਦੇ ਉੱਤੇ ਆ ਗਿਆ। ਇਸ ਗੱਲ ਦੀ ਮੈਂ ਸਾਹ ਸੁਖਦੇਵ ਸਿੰਘ ਢੀਂਡਸਾ ਸਾਹਿਬ, ਜਿਹੜੇ ਬਹੁਤ ਹੀ ਹਰਮਨ ਪਿਆਰੇ ਰਹੇ ਤੁਹਾਡੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਵੀ ਸਵਰਗਾਂ ਦੇ ਵਿੱਚ ਉਹਨਾਂ ਦਾ ਵਾਸਾ, ਤੇ ਅੱਜ ਉਹਨਾਂ ਦੀ ਬਦੌਲਤ ਆਪਾਂ ਇਕੱਠੇ ਹੋਏ ਹਾਂ। ਉਹਨਾਂ ਨੇ ਸ਼ੁਰੂ ਕੀਤੀ ਸੀ ਇਹ ਲਾਭ ਇੱਕ ਤੋਰ ਤੋਰਿਆ ਸੀਗਾ, ਤੇ ਅੱਜ ਜਿਹੜਾ ਬੜਾ ਵੱਡਾ ਭਾਂਬੜ ਮਚ ਗਿਆ, ਅੱਜ ਬਹੁਤ ਵੱਡਾ ਲਾਮਾ ਹੋ ਕੇ ਉੱਠਿਆ ਕਿ ਅੱਜ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਸ਼੍ਰੋਮਣੀ ਅਕਾਲੀ ਦਲ ਆਵੇ, ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬੀਆਂ ਦੀ ਗੱਲ ਕਰੇ, ਤੇ ਅੱਜ ਉਹ ਲੋਕ ਗੱਲ ਲੋਕ ਉਸ ਗੱਲ ਤੇ ਆ ਗਏ ਨੇ।
ਸੋ ਅਸੀਂ ਦੇਖਣਾ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਅੱਗੇ ਕਿਵੇਂ ਲੈ ਕੇ ਆਉਣਾ। ਲੋਕ ਜਿਵੇਂ ਅੱਜ ਅਮਰੀਕਾ ਦੀ ਗੱਲ ਕਰਦੇ ਨੇ, ਕੈਨੇਡਾ ਦੀ ਗੱਲ ਕਰਦੇ ਨੇ, ਆਸਟ੍ਰੇਲੀਆ ਦੀ ਗੱਲ ਕਰਦੇ ਨੇ, ਕਦੇ ਲੋਕ ਪੰਜਾਬ ਦੀ ਗੱਲ ਕਰਦੇ ਹੁੰਦੇ ਸੀ ਕਿ ਅਸੀਂ ਪੰਜਾਬ ਜਾਣਾ ਹੈ। ਬਾਹਰਲੇ ਮੁਲਕਾਂ ਦੇ ਵਿੱਚੋਂ, ਯੂਰਪ ਦੇ ਵਿੱਚੋਂ ਲੋਕ ਪੰਜਾਬ ਦੇ ਵਿੱਚ ਆਉਂਦੇ ਸੀ। ਪਰ ਅੱਜ ਜੋ ਹਾਲਾਤ ਹੋ ਗਏ, ਅੱਜ ਆਪਾਂ ਬਹੁਤ ਪਿੱਛੇ ਚਲੇ ਗਏ, ਦੂਜੇ ਸੂਬੇ ਵੀ ਸਾਤੋਂ ਗਾਹਾਂ ਲੰਘ ਗਏ। ਆਪਾਂ ਦੇਖਣਾ ਹੈ ਕਿ ਆਪਾਂ ਪੰਜਾਬੀਆਂ ਨੂੰ ਅੱਗੇ ਕਿਵੇਂ ਲੈ ਕੇ ਆਉਣਾ ਹੈ। ਜਿੰਨੇ ਮਿਹਨਤੀ, ਜਿੰਨੇ ਹਿੰਮਤੀ ਪੰਜਾਬੀ ਨੇ, ਦੁਨੀਆ ਦੇ ਵਿੱਚ ਕੋਈ ਕੌਮ ਹੈ ਨਹੀਂ। ਪਰ ਗੱਲ ਆਪਰਚੁਨਿਟੀ ਮਿਲਣ ਦੀ ਹੈ, ਮੌਕਾ ਮਿਲਣ ਦੀ ਗੱਲ ਹੈ। ਸਾਡੇ ਪੰਜਾਬੀਆਂ ਨੇ ਸਾਰੀ ਦੁਨੀਆ ਦੇ ਵਿੱਚ ਬਹੁਤ ਬੜੇ ਬੜੇ ਡੰਕੇ ਵਜਾਏ ਨੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ। ਤੁਹਾਨੂੰ ਇੱਕੋ ਐਗਜ਼ਾਮਪਲ ਦਿੰਨਾ ਕਿ ਉੱਨੀ ਸੌ ਅੱਸੀ ਦੇ ਵਿੱਚ ਮੈਨੂੰ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਅਮਰੀਕਾ ਦੇ ਵਿੱਚ ਭੇਜਿਆ। ਦੀਦਾਰ ਸਿੰਘ ਬੈਂਸ ਮੇਰਾ ਹੋਸਟ ਫਾਰਮਰ ਸੀ ਤੇ ਮੈਂ ਗੱਲ ਕੀਤੀ ਕਿ ਬੈਂਸ ਸਾਹਿਬ, ਐਡਾ ਬੜਾ ਨਾਂ ਕਿਵੇਂ ਪੈਦਾ ਕੀਤਾ? ਕਿਉਂਕਿ ਉਦੋਂ ਸਰਵੇ ਹੋਇਆ, ਪਤਾ ਲੱਗਿਆ ਕਿ ਦੀਦਾਰ ਸਿੰਘ ਬੈਂਸ ਦੁਨੀਆ ਦੇ ਵਿੱਚ ਆੜੂ ਲਾਉਣ ਦੇ ਵਿੱਚ ਇੱਕ ਨੰਬਰ ਤੇ ਹੈ। ਉਹ ਕਹਿਣ ਲੱਗਿਆ, ਰੱਖੜਾ ਸਾਹਿਬ, ਇੱਥੇ ਦੋ ਨੰਬਰ ਚ ਆਏ ਸੀ, ਮਸਾਂ ਪੈਸੇ ਪੂਸੇ ਇਕੱਠੇ ਕਰਕੇ ਇੱਥੇ ਆਏ ਸੀ, ਚੌਵੀ ਚੌਵੀ ਘੰਟੇ ਕੰਮ ਕਰਦੇ ਰਹੇ, ਦਿਹਾੜੀਆਂ ਕਰਦੇ ਰਹੇ। ਮੈਂ ਹੱਸਣ ਲੱਗ ਗਿਆ ਕਿ ਚੌਵੀ ਘੰਟੇ ਕਿਵੇਂ ਕੰਮ ਕਰਦੇ ਸੀ, ਆਪਾਂ ਸਾਰੇ ਪਿੰਡਾਂ ਵਾਲੇ ਬੈਠੇ ਆ। ਉਹ ਕਹਿਣ ਲੱਗਿਆ, ਬਾਰਾਂ ਘੰਟੇ ਟਮਾਟਰ ਤੋੜਦੇ ਸੀ, ਬਾਰਾਂ ਘੰਟੇ ਰਾਤ ਨੂੰ ਖੇਤਾਂ ਨੂੰ ਪਾਣੀ ਲਾਉਂਦੇ ਸੀ। ਜਦੋਂ ਪਾਣੀ ਲਾਉਂਦੇ ਸੀ, ਜਦੋਂ ਪਾਣੀ ਗਿਆਨੀ ਹਰਪ੍ਰੀਤ ਜੀ ਸਾਡੇ ਕੋਲ ਆ ਗਏ, ਮੈਂ ਨਾਰਾ ਲਾਉਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੋਲ ਦੂਈ ਮੂਰਤੀ ਗਿਆਨੀ ਹਰਪ੍ਰੀਤ ਜੀ, ਸੰਤ ਹਰਚੰਦ ਸਿੰਘ ਦੀ ਦੂਜੀ ਮੂਰਤੀ ਆਪਾਂ ਕਹਿ ਲਈਏ। ਜਿੰਨਾ ਤਿਆਗ ਆਪਾਂ ਸਾਰਿਆਂ ਨੇ ਦੇਖਿਆ, ਜੋ ਇਹਨਾਂ ਨੇ ਅਨਾਉਂਸ ਕੀਤਾ, ਸਟੇਜ ਤੋਂ ਝੁੰਦਾ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਜਿਹੜਾ ਸਾਡਾ ਪ੍ਰਧਾਨ ਹੋਊਗਾ ਇਲੈਕਸ਼ਨ ਹੀ ਲੜੂਗਾ। ਗਿਆਨੀ ਹਰਪ੍ਰੀਤ ਜੀ ਨੇ ਅਨਾਉਂਸ ਕੀਤਾ ਕਿ ਮੈਂ ਪ੍ਰਧਾਨ ਛੱਡਣ ਤੋਂ ਬਾਅਦ ਵੀ ਇਲੈਕਸ਼ਨ ਨਹੀਂ ਲੜੂੰਗਾ, ਕੋਈ ਇਲੈਕਸ਼ਨ ਨਹੀਂ ਲੜੂਗਾ। ਐਡੀ ਵੱਡੀ ਤਿਆਗ ਬਹੁਤ ਘੱਟ ਲੋਕਾਂ ਦੇ ਵਿੱਚ ਆਉਂਦਾ ਹੈ, ਨਹੀਂ ਤਾਂ ਜਦੋਂ ਤਾਕਤ ਦਿਖਦੀ ਹੈ ਲਾਲਸਾ ਜਾਗ ਪੈਂਦੀ ਹੈ। ਪਰ ਇਹ ਗੱਲ ਲੋਕਾਂ ਦੇ ਸਾਹਮਣੇ ਸਟੇਜ ਦੇ ਉੱਤੇ ਸਾਰੀ ਦੁਨੀਆ ਦੇ ਸਾਹਮਣੇ ਕਹਿਣੀ ਬਹੁਤ ਔਖਾ ਕੰਮ ਹੈ। ਸੋ ਇਸੇ ਲਈ ਮੈਂ ਕਹਿਣਾ ਕਿ ਗਿਆਨੀ ਹਰਪ੍ਰੀਤ ਜੀ ਸੰਤ ਹਰਚੰਦ ਸਿੰਘ ਦੀ ਦੂਜੀ ਮੂਰਤੀ ਨੇ। ਆਪਾਂ ਨੇ ਸਾਰਿਆਂ ਨੇ ਰਲ ਕੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਆਪਣੀ ਸਤਾਈ ਦੀ ਸਰਕਾਰ ਬਣਾਉਣੀ ਹੈ। ਫਿਰ ਜੋ ਅੱਜ ਲੁੱਟ ਖਸੁੱਟ ਹੋ ਰਹੀ ਹੈ, ਉਹ ਕਿਸੇ ਦੇ ਕਹਿਣ ਦੀ ਲੋੜ ਨਹੀਂ ਹੈ। ਤੁਸੀਂ ਸਾਰੇ ਆਪਣੇ ਹੱਡਾਂ ਤੇ ਹੰਢਾ ਰਹੇ ਹੋ ਕਿੰਨੀ ਕੁ ਕਰਪਸ਼ਨ ਹੈ, ਕਿੰਨੀ ਕੁ ਠੱਗੀ ਠੋਰੀ ਹੈ, ਕਿੰਨੇ ਕੁ ਵਾਅਦੇ ਕੀਤੇ ਸੀ, ਕਿੰਨੇ ਕੁ ਪੂਰੇ ਕੀਤੇ ਨੇ, ਉਹ ਮੇਰੇ ਨਾਲੋਂ ਤੁਹਾਨੂੰ ਵੱਧ ਪਤਾ ਹੈ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਨੂੰ ਤਾਕਤ ਦੇਵੇ, ਹਿੰਮਤ ਦੇਵੇ, ਆਪਾਂ ਸਾਰੇ ਜਾਣੇ ਰਲ ਕੇ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬ ਦੀ ਇਕਨੋਮਿਕਸ ਨੂੰ, ਸਾਡੇ ਲੋਕਾਂ ਨੂੰ ਸਾਨੂੰ ਉੱਪਰ ਲੈ ਕੇ ਆਈਏ ਤੇ ਫੇਰ ਉਹ ਪੁਰਾਣਾ ਪੰਜਾਬ ਜਿਹੜਾ ਅਸੀਂ ਕਦੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਚ ਗੱਲ ਕਰਦੇ ਸੀ ਕਿ ਸੌ ਪਰਸੈਂਟ ਲੋਕ ਪੜ੍ਹੇ ਲਿਖੇ ਸੀ, ਇੱਥੇ ਇੱਕ ਬੰਦਾ ਵੀ ਨਹੀਂ ਸੀ। ਇੰਗਲੈਂਡ ਦੀ ਕਰੰਸੀ ਦਾ ਤੇਰਾਂ ਗੁਣਾ ਕਰੰਸੀ ਸੀ ਪੰਜਾਬ ਦੀ। ਅੱਜ ਆਪਾਂ ਦੁਬਾਰੇ ਉਹ ਪੰਜਾਬ ਲੈ ਕੇ ਆਉਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।